ਇਹ 4-5 ਮਹੀਨੇ ਤੋਂ ਪਹਿਲਾਂ ਦੁਬਈ 'ਚ ਸੀ ਔਰ ਹੁਣੇ ਆਇਆ ਸੀ ਔਰ ਇਹ ਮੋਨਾ ਵਾ। ਜਾਣ ਬੁੱਝ ਕੇ ਇਹਦੇ ਉੱਤੇ ਦਸਤਾਰ ਸਜਾ ਕੇ ਏਜੰਸੀਆਂ ਨੇ ਸਾਡੀ ਪੰਜਾਬ ਦੀ ਧਰਤੀ ਤੇ ਭਾਈਚਾਰਕ ਸਾਂਝ ਜਿਹੜੀ ਆ, ਉਹਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ। ਜਿਹੜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਜਾਂ ਇਹਦੇ ਪਿੱਛੇ ਜਿਹੜੇ ਹੋਰ ਨੇ, ਉਹ ਸਾਰੇ ਨੰਗੇ ਹੋਣੇ ਚਾਹੀਦੇ ਆ। ਉਹਨਾਂ ਦੇ ਖਿਲਾਫ ਜਿਹੜੀ ਹੈ NSA ਲੱਗਣੀ ਚਾਹੀਦੀ ਆ ਔਰ ਮੌਜੂਦਾ ਜਿਹੜੇ ਜੱਜ ਨੇ, ਉਹਨਾਂ ਕੋਲ ਇਸ ਦੀ ਇਨਕੁਆਇਰੀ ਜਿਹੜੀ ਆ ਉਹ ਹੋਣੀ ਚਾਹੀਦੀ ਤਾਂ ਕਿ ਦੁੱਧ ਦਾ ਦੁੱਧ, ਪਾਣੀ ਦਾ ਪਾਣੀ ਹੋ ਸਕੇ। ਅੱਜ ਪੂਰਾ ਪੰਜਾਬ ਜਿਹੜਾ ਵਾ ਉਹ ਬੰਦ ਵਾ। ਪੂਰੇ ਪੰਜਾਬ ਦੇ ਲੋਕਾਂ ਨੇ, 40% ਇਸ ਦੇਸ਼ ਦਾ, ਪੰਜਾਬ ਦਾ ਜਿਹੜਾ ਦਲਿਤ ਆ, ਉਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਉਹਦੇ ਖਿਲਾਫ NSA ਲਾਈ ਜਾਵੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜੀ ਆ, ਜਦੋਂ ਉਹਦੇ ਤੇ ਲੱਗੂਗਾ ਤਾਂ ਉਹਦੇ 'ਚ ਦਹਿਸ਼ਤ ਪੈਦਾ ਹੋਊਗੀ, ਬਾਕੀਆਂ ਤੋਂ ਵੀ ਇੱਕ ਟੈਨਸ਼ਨ ਹੋਊਗੀ ਕਿ ਜੇ ਕਿਸੇ ਵੀ ਮਹਾਪੁਰਸ਼ ਦੀ ਅਸੀਂ ਮੂਰਤੀ ਨੂੰ ਖੰਡਿਤ ਕਰਾਂਗੇ, ਭਾਰਤੀ ਸੰਵਿਧਾਨ ਦਾ ਅਪਮਾਨ ਕਰਾਂਗੇ, ਭਾਰਤੀ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕਰਾਂਗੇ ਤਾਂ ਉਸ ਨੂੰ ਅਸਾਮ ਭੇਜਿਆ ਜਾਊਗਾ। ਕਿ ਜਦੋਂ ਪੂਰਾ ਦੇਸ਼ ਜਿਹੜਾ ਵਾ ਉਹ ਗਣਤੰਤਰ ਦਿਵਸ ਮਨਾ ਰਿਹਾ ਹੋਵੇ, ਹਰਸ਼ੋੱਲਾਸ ਨਾਲ ਦਿਨ ਮਨਾ ਰਿਹਾ ਹੋਵੇ ਔਰ ਉੱਥੇ ਇੱਕ ਸ਼ਰਾਰਤੀ ਅਨਸਰ ਜਿਹੜਾ ਵਾ ਉਹ ਪੌੜੀ ਕਿੱਥੋਂ ਲੈ ਕੇ ਆਇਆ, ਤੇਲ ਕਿੱਥੋਂ ਲੈ ਕੇ ਆਇਆ, ਹਥੌੜਾ ਕਿੱਥੋਂ ਲੈ ਕੇ ਆਇਆ, ਉਹ ਇਕੱਲਾ ਕੰਮ ਨਹੀਂ ਕਰ ਸਕਦਾ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ United Post ਤੇ ਮੈਂ ਸਤਪਾਲ। ਅੰਮ੍ਰਿਤਸਰ ਦੇ ਵਿੱਚ ਮੰਦਭਾਗੀ ਘਟਨਾ, ਡਾਕਟਰ ਬਾਬਾ ਸਾਹਿਬ ਅੰਬੇਦਕਰ ਸਾਹਿਬ ਦੀ ਜੋ ਮੂਰਤੀ ਖੰਡਿਤ ਕੀਤੀ ਗਈ ਕਿਸੇ ਵਿਅਕਤੀ ਵੱਲੋਂ, ਉਸ ਨੂੰ ਲੈ ਕੇ ਅੱਜ ਲੁਧਿਆਣਾ ਵਿੱਚ ਬੰਦ ਦੀ ਕਾਲ ਦਿੱਤੀ ਗਈ ਸੀ। ਤੁਸੀਂ ਦੇਖ ਸਕਦੇ ਹੋ ਘੰਟਾ ਘਰ ਦੀਆਂ ਇਹ ਤਸਵੀਰਾਂ, ਪੂਰੀਆਂ ਦੁਕਾਨਾਂ ਬੰਦ ਨੇ, ਮਾਰਕੀਟ ਬੰਦ ਹੈ, ਜਿਸ ਨੂੰ ਲੈ ਕੇ ਲੋਕਾਂ ਵਿੱਚ ਭਾਰੀ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤੁਸੀਂ ਦੇਖ ਸਕਦੇ ਹੋ ਮੌਕੇ ਦੀਆਂ ਤਸਵੀਰਾਂ।
ਕੀ ਕਹਿਣਾ ਚਾਹੋਗੇ ਜਿਹੜਾ ਘਟਨਾ ਜੋ ਵਾਪਰੀ ਹੈ?
ਜੇ ਕਿ ਜਿਹੜੀ ਆ 26 ਤਰੀਕ ਨੂੰ ਮੰਦਭਾਗੀ ਘਟਨਾ ਹੋਈ ਆ, ਸਾਡੇ ਦਿਲਾਂ 'ਚ ਬਹੁਤ ਦਰਦ ਹੈ ਇਸ ਗੱਲ ਦਾ। ਔਰ ਤੁਹਾਡੇ ਮਾਧਿਅਮ ਤੋਂ ਮੈਂ ਹੱਥ ਜੋੜ ਕੇ ਸ਼ਹਿਰ ਵਾਸੀਆਂ ਦਾ, ਵਪਾਰੀ ਵਾਸੀਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਨ੍ਹਾਂ ਨੇ ਸਾਡੇ ਦਰਦ ਨੂੰ ਦਰਦ ਸਮਝਿਆ।
ਕੀ ਮੰਨਦੇ ਹੋ, ਕੋਈ ਸਾਜ਼ਿਸ਼ ਹੈ ਜਾਂ ਜਿਵੇਂ ਕਿਹਾ ਜਾਂਦਾ ਕਿ ਅਕਸਰ ਕਿਹਾ ਜਾਂਦਾ ਕਿ ਮੰਦ ਬੁੱਧੀ ਸੀ, ਇਹਦਾ ਕੰਮ ਕਰ ਗਿਆ?
ਦੇਖੋ ਜੀ, ਮੰਦਬੁੱਧੀ ਹੁੰਦਾ ਤੇ 25 ਤਰੀਕ ਨੂੰ ਪਾਗਲ ਹੋ ਜਾਂਦਾ, 27 ਨੂੰ ਹੋ ਜਾਂਦਾ, ਉਹਨੇ 26 ਤਰੀਕ ਨੂੰ ਹੋਣਾ ਸੀ। ਸਾਫ਼ ਨਜ਼ਰ ਆ ਰਿਹਾ ਭਾਜੀ ਕਿ ਇਹਦੇ ਪਿੱਛੇ ਬਹੁਤ ਵੱਡੀ ਸਾਜ਼ਿਸ਼ ਹੈ ਔਰ ਸਾਡੀ ਇਹੀ ਡਿਮਾਂਡ ਆ ਕਿ ਇਹਦੇ ਤੇ NSA ਲੱਗਣੀ ਚਾਹੀਦੀ ਹੈ ਔਰ ਦੂਜਾ ਇਹਦੇ ਪਿੱਛੇ ਕਿਹੜੇ ਸਾਜ਼ਿਸ਼ਕਰਤਾ ਨੇ, ਉਹਨਾਂ ਦਾ ਪਰਦਾਫਾਸ਼ ਹੋਣਾ ਚਾਹੀਦਾ।
ਸੰਵਿਧਾਨ ਦਿਵਸ ਦੇ ਮੌਕੇ ਤੇ ਇਹੋ ਜਿਹੀ ਘਟਨਾ।
ਤੁਸੀਂ ਆਪ ਦੇਖ ਲਓ
ਕਿ ਖਾਸ ਚੁਣਿਆ ਗਿਆ ਇਸ ਦਿਨ।
ਖਾਸ ਚੁਣਿਆ ਵਰਗੇ ਲੱਗ ਤੁਸੀਂ, ਮੈਂ ਇੱਕ ਸਿੰਪਲ ਜਿਹਾ ਸਾਡਾ ਕੁਐਸਚਨ ਆ ਤੁਹਾਡੇ ਮਾਧਿਅਮ ਤੋਂ, ਤੁਸੀਂ ਸਾਰੇ ਪੜ੍ਹੇ ਲਿਖੇ ਲੋਕ ਹੋ, ਐਡੀ ਵੱਡੀ ਸੀੜੀ ਉੱਥੇ ਕਿੱਦਾਂ ਆ ਗਈ? ਤੇਲ ਕਿੱਦਾਂ ਆ ਗਿਆ? ਮਾਚਿਸ ਕਿੱਦਾਂ ਆ ਗਈ?
ਜੇ ਉਹ ਪਾਗਲ ਸੀਗਾ ਤੇ ਆਪ ਕਿਤੇ ਹੋਰ ਚੱਲ ਜਾਂਦਾ, ਉਹਨੇ ਇੱਥੇ ਹੀ ਆਉਣਾ ਸੀ 26 ਤਰੀਕ ਨੂੰ ਬਾਬਾ ਸਾਹਿਬ ਤੇ।
ਆਪਸੀ ਭਾਈਚਾਰਾ।
ਇਹ ਜਿਹੜੇ ਇੱਧਰ ਦੇ ਲੋਕ ਆ ਨਾ ਭਾਈ ਸਾਹਿਬ, ਪੰਜਾਬ ਦਾ ਮਾਹੌਲ ਖਰਾਬ ਕਰਦੇ ਆ, ਆਪਸੀ ਭਾਈਚਾਰਕ ਸਾਂਝ ਖਰਾਬ ਕਰਦੇ ਆ। ਪਰ ਅੱਜ ਤੁਹਾਡੇ ਮਾਧਿਅਮ ਤੋਂ ਮੈਂ ਇਹ ਗੱਲ ਦੱਸਣਾ ਚਾਹੁੰਦਾ, ਵਪਾਰੀ ਭਰਾਵਾਂ ਨੇ ਇਹ ਗੱਲ ਦਿਖਾਤੀ ਹੈ ਕਿ ਸਾਡੇ ਪੰਜਾਬ ਦਾ ਮਾਹੌਲ ਇਹਨਾਂ ਕੁਝ ਸ਼ਰਾਰਤੀ ਅਨਸਰਾਂ ਕਰਕੇ ਕਦੀ ਖਰਾਬ ਨਹੀਂ ਹੋ ਸਕਦਾ, ਕਿਉਂਕਿ ਆਪਸੀ ਭਾਈਚਾਰਕ ਸਾਂਝ ਹੀ ਸਾਡੀ ਇੰਨੀ ਆ ਕਿ ਕੱਲ੍ਹ ਇੱਕ ਛੋਟੀ ਜਿਹੀ ਕਾਲ ਦਿੱਤੀ ਗਈ ਸੀਗੀ ਸੰਵਿਧਾਨ ਬਚਾਓ ਮੋਰਚਾ ਵੱਲੋਂ, ਤੇ ਅੱਜ ਤੁਸੀਂ ਸਾਰਾ ਸ਼ਹਿਰ ਦੇਖ ਲਓ ਬੰਦ ਆ। ਤੁਹਾਡੇ ਮਾਧਿਅਮ ਤੋਂ ਮੈਂ ਫੇਰ ਦੁਬਾਰਾ ਸ਼ਹਿਰ ਵਾਸੀਆਂ ਦਾ, ਵਪਾਰੀਆਂ ਦਾ, ਮੇਰੇ ਬਿਜ਼ਨਸਮੈਨ ਵੀਰਾਂ ਦਾ ਔਰ ਸਭ ਤੋਂ ਜ਼ਰੂਰੀ ਜਿਹੜਾ ਨਿਊਜ਼ ਚੈਨਲਸ ਵਾਲਿਆਂ ਦਾ, ਜਿਨ੍ਹਾਂ ਨੇ ਸਾਡੇ ਦਰਦ ਨੂੰ ਦਰਦ ਸਮਝਿਆ, ਬਹੁਤ ਬਹੁਤ ਧੰਨਵਾਦ।
ਤੁਸੀਂ ਮਾਰਕੀਟ ਵਾਲਿਆਂ ਦਾ ਧੰਨਵਾਦ ਕਰਨਾ ਚਾਹੁੰਦੇ ਹੋ ਜਿਹੜਾ ਤੁਹਾਡੇ ਨਾਲ ਵੀ ਕੋ ਖੜੇ ਆ?
ਕੀ ਤੁਹਾਨੂੰ ਸਮਝ ਲੱਗੀ?
ਮਾਰਕੀਟ ਵਾਲੇ।
ਦੇਖੋ, ਮੈਂ ਤੁਹਾਡੇ ਕਹਿਣ ਤੋਂ ਪਹਿਲਾਂ ਹੀ ਹੱਥ ਜੋੜ ਕੇ ਧੰਨਵਾਦ ਕੀਤਾ ਵਾ ਕਿ ਮੈਂ ਗੱਲ ਹੀ ਇੱਥੋਂ ਸ਼ੁਰੂ ਕੀਤੀ ਕਿ ਉਹਨਾਂ ਦਾ ਧੰਨਵਾਦ ਆ ਜਿਨ੍ਹਾਂ ਨੇ ਸਾਡੇ ਦਰਦ ਨੂੰ ਦਰਦ ਸਮਝਿਆ।
ਧਰਨਾ ਕਿੰਨੇ ਵਜੇ ਤੱਕ?
ਇਹ 5 ਵਜੇ ਤੱਕ ਦਾ ਜੀ, ਔਰ ਬੜਾ ਸ਼ਾਂਤਮਈ ਆ। ਤੁਸੀਂ ਦੇਖ ਸਕਦੇ ਹੋ ਹੱਥ ਜੋੜ ਕੇ ਸਾਰੇ ਆਪ ਖੜੇ ਆ, ਕਿਸੇ ਨਾਲ ਕੋਈ ਸ਼ਰਾਰਤੀ ਇੱਥੇ ਅਨਸਰ ਨਹੀਂ ਹੈਗੇ ਤੇ ਆਪ ਨਜ਼ਰ ਆ ਰਿਹਾ ਤੁਹਾਨੂੰ। ਬਹੁਤ ਬਹੁਤ ਧੰਨਵਾਦ।
ਦੀ ਕਾਲ ਸੀਗੀ ਤੇ ਮੈਂ ਧੰਨਵਾਦ ਕਰਦਾ ਤੁਹਾਡੇ ਸਾਰੇ ਚੈਨਲ ਦੇ ਮਾਧਿਅਮ ਤੋਂ ਲੁਧਿਆਣਾ ਵਾਸੀ ਦੁਕਾਨਦਾਰ ਭਰਾਵਾਂ ਦਾ, ਜਿਨ੍ਹਾਂ ਨੇ ਅੱਜ ਸਾਡੇ ਔਖੇ ਸਮੇਂ ਦੇ ਵਿੱਚ ਸਾਥ ਦਿੱਤਾ, ਕਿਉਂਕਿ ਸੰਵਿਧਾਨ ਬਾਬਾ ਸਾਹਿਬ ਨੇ ਪੂਰੇ ਭਾਰਤ ਲਈ ਲਿਖਿਆ ਔਰ ਵਿਸ਼ੇਸ਼ ਤੌਰ ਤੇ ਸਾਡੀਆਂ ਮਹਿਲਾਵਾਂ ਨੂੰ, ਭਾਰਤ ਵਿੱਚ ਰਹਿਣ ਵਾਲੀ ਹਰ ਮਹਿਲਾਵਾਂ ਨੂੰ ਵੱਧ ਅਧਿਕਾਰ ਲੈਣ ਦੇ ਵਿੱਚ ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ ਤੇ ਮਹਿਲਾਵਾਂ ਨੂੰ ਵੀ ਘੰਟਾ ਘਰ ਚੌਂਕ ਜਾ ਕੇ ਇਸ ਰੋਸ ਧਰਨੇ ਸਾਡੇ ਨਾਲ ਬਹਿਣਾ ਚਾਹੀਦਾ। ਔਰ ਮੈਂ ਸਰਕਾਰ ਤੋਂ ਮੰਗ ਕਰਦਾ ਕਿ ਇਸ ਦੋਸ਼ੀ ਨੂੰ NSA ਲਾ ਕੇ ਜਿੱਥੇ ਅੰਮ੍ਰਿਤਪਾਲ ਨੂੰ ਭੇਜਿਆ ਅਸਾਮ ਦੀ ਜੇਲ੍ਹ 'ਚ, ਉਹਨੂੰ ਵੀ ਉੱਥੇ ਭੇਜਿਆ ਜਾਵੇ ਤਾਂ ਕਿ ਕਿਸੇ ਦੀ ਹਿੰਮਤ ਨਾ ਪਵੇ, ਕੋਈ ਸੋਚੇ ਨਾ ਐਸੀ ਪੰਜਾਬ ਦਾ ਮਾਹੌਲ ਜਿਹੜਾ ਖਰਾਬ ਹੋਵੇ।
ਯਸ਼ਪਾਲ ਜੀ, ਕਿੰਨਾ ਕੁ ਸਮਾਂ ਜਿਹੜਾ ਇਹ ਰੋਸ ਪ੍ਰਦਰਸ਼ਨ ਚੱਲੇਗਾ? ਪੂਰਾ ਦਿਨ ਜਾਂ ਕੁਝ ਸਮਾਂ ਨਿਰਧਾਰਿਤ ਕੀਤਾ ਗਿਆ?
ਸਮਾਂ ਅਸੀਂ ਹੁਣ ਹੀ ਇੱਥੇ ਵੈਸੇ ਤਾਂ ਦੁਕਾਨਦਾਰ ਭਰਾਵਾਂ ਨੂੰ 3 ਵਜੇ ਤੱਕ ਦੀ ਬੇਨਤੀ ਕੀਤੀ ਹੈ, ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਇੱਥੇ ਬਹਿ ਕੇ ਪਾਸ ਕਰਾਂਗੇ ਜੀ।
ਭਾਜੀ, ਕੀ ਨਾਂ ਜੀ?
ਮੈਂ ਅਮਨ ਬੱਸੀ ਜੀ, ਪੰਜਾਬ ਪ੍ਰਧਾਨ ਵਾਲਮੀਕੀ ਤੀਰਥ ਧੂਣਾ ਸਾਹਿਬ ਟਰਸਟ ਵੱਲੋਂ ਅੱਜ ਜਿਹੜਾ ਲੁਧਿਆਣੇ 'ਚ ਇੱਕ ਬੰਦ ਦੀ ਕਾਲ ਦਿੱਤੀ ਗਈ ਸੀ, ਜਿੱਥੇ ਬਾਬਾ ਸਾਹਿਬ ਦੀ ਬੁੱਤ ਨਾਲ ਬੇਅਦਬੀ ਕੀਤੀ ਗਈ ਸੀ, ਸੰਵਿਧਾਨ ਨੂੰ ਜਲਾਇਆ ਗਿਆ ਸੀ। ਇਸ ਕਰਕੇ ਅਸੀਂ ਲੁਧਿਆਣਾ ਸ਼ਹਿਰ ਨੂੰ ਬੰਦ ਦੀ ਕਾਲ ਦਿੱਤੀ ਸੀ। ਸੋ ਲੁਧਿਆਣਾ ਸ਼ਹਿਰ ਪੂਰਨ ਤੌਰ ਤੇ ਸਾਡੇ ਨਾਲ ਆ, ਸਾਨੂੰ ਸਮਰਥਨ ਦੇ ਰਿਹਾ। ਵੱਡੀ ਗਿਣਤੀ ਵਿੱਚ ਜਿਹੜੇ ਸਾਡੇ ਨੌਜਵਾਨ ਸਾਥੀ ਨੇ, ਸਾਡਾ ਵਾਲਮੀਕ ਸਮਾਜ ਆ, ਉਹ ਇੱਥੇ ਘੰਟਾ ਘਰ ਚੌਂਕ ਦੇ ਵਿੱਚ ਪਹੁੰਚਦਾ ਪਿਆ। ਸੋ ਅਸੀਂ ਸ਼ਹਿਰ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਹੜੇ ਸਾਡੇ ਨਾਲ ਨੇ ਇਸ ਮੋਰਚੇ ਦੇ ਵਿੱਚ, ਇਸ ਧਰਨੇ ਦੇ ਵਿੱਚ।
ਘਟਨਾ ਨੂੰ ਕਿੱਦਾਂ ਦੇਖ ਰਹੇ ਹੋ? ਕੋਈ ਸਾਜ਼ਿਸ਼ ਹੈ ਜਾਂ ਕਿ ਮੰਨ ਲਓ?
ਇਹ ਦੇਖੋ ਜੀ, ਇਹ ਸਾਜ਼ਿਸ਼ ਆ। ਇਹ ਘਟਨਾ ਜਿਹੜੀ ਆ ਹੋਈ ਆ, ਇਹ ਸੰਵਿਧਾਨ ਦੇ ਦਿਨ ਹੋਈ ਆ। ਇਹ ਪ੍ਰੀ ਪਲਾਨ ਪਲਾਨ ਸੀਗਾ, ਜਿਹਦੇ ਵਿੱਚ ਜਿਹੜਾ ਇਹ ਦੋਸ਼ੀ ਆ, ਇਹਨੂੰ ਮੋਹਰਾ ਬਣਾ ਕੇ, ਇਹਨੂੰ ਅੱਗੇ ਤੋਰ ਕੇ ਜਿਹੜਾ ਕੰਮ ਕਰਾਇਆ ਗਿਆ ਵਾ।
ਕੀ ਮੰਗ ਕੀ ਕਰ ਰਹੇ ਹੋ?
ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ, ਦੋਸ਼ੀ ਦੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ, ਉੱਤੇ NSA ਲਾ ਕੇ ਉਹਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜਿਆ ਜਾਣਾ ਚਾਹੀਦਾ ਵਾ।
ਖਾਨ ਸਾਹਿਬ, ਕਿੱਦਾਂ ਦੇਖ ਰਹੇ ਹੋ, ਮੰਦਭਾਗੀ ਘਟਨਾ ਹੋਈ ਹੈ ਬਹੁਤ ਜ਼ਿਆਦਾ?
ਬਹੁਤ ਨਿੰਦਣਯੋਗ ਆ। ਔਰ ਦੇਖੋ, ਕਿ ਜਦੋਂ ਪੂਰਾ ਦੇਸ਼ ਜਿਹੜਾ ਵਾ ਉਹ ਗਣਤੰਤਰ ਦਿਵਸ ਮਨਾ ਰਿਹਾ ਹੋਵੇ, ਹਰਸ਼ੋਲਾਸ ਨਾਲ ਦਿਨ ਮਨਾ ਰਿਹਾ ਹੋਵੇ, ਔਰ ਉੱਥੇ ਇੱਕ ਸ਼ਰਾਰਤੀ ਅਨਸਰ ਜਿਹੜਾ ਵਾ ਉਹ ਪੌੜੀ ਕਿੱਥੋਂ ਲੈ ਕੇ ਆਇਆ, ਤੇਲ ਕਿੱਥੋਂ ਲੈ ਕੇ ਆਇਆ, ਹਥੌੜਾ ਕਿੱਥੋਂ ਲੈ ਕੇ ਆਇਆ? ਉਹ ਕੱਲਾ ਕੰਮ ਨਹੀਂ ਕਰ ਸਕਦਾ, ਪੌੜੀ ਕੱਲੇ ਕੋਲ ਚੱਕੀ ਨਹੀਂ ਜਾ ਸਕਦੀ। It means ਇਹਦੇ ਪਿੱਛੇ ਕੋਈ ਨਾ ਕੋਈ ਏਜੰਸੀਜ਼ ਕੰਮ ਕਰਦੀਆਂ, ਬੜਾ ਗਰੋਹ ਜਿਹੜਾ ਵਾ ਉਹ ਕੰਮ ਕਰ ਰਿਹਾ ਵਾ। ਤਾਂ ਮੈਂ ਉਮੀਦ ਕਰਦਾ ਵਾ ਕਿ ਜਿਹੜੀ ਅੱਜ ਪੰਜਾਬ ਦੇ ਲੋਕਾਂ ਨੇ, ਵਿਸ਼ੇਸ਼ ਤੌਰ ਤੇ ਅੰਮ੍ਰਿਤਸਰ ਤੋਂ ਇਹ ਗੱਲ ਜਿਹੜੀ ਚੱਲੀ ਸੀ, ਅੱਜ ਪੂਰੇ ਪੰਜਾਬ 'ਚ ਫੈਲ ਗਈ, ਕੱਲ ਨੂੰ ਦੇਸ਼ 'ਚ ਫੈਲ ਸਕਦੀ ਆ। ਅੱਜ ਪੂਰਾ ਪੰਜਾਬ ਜਿਹੜਾ ਵਾ ਉਹ ਬੰਦ ਵਾ। ਅਸੀਂ ਇੱਕੋ ਹੀ ਮੰਗ ਕੀਤੀ ਆ, ਪੂਰੇ ਪੰਜਾਬ ਦੇ ਲੋਕਾਂ ਨੇ, 40% ਇਸ ਦੇਸ਼ ਦਾ, ਪੰਜਾਬ ਦਾ ਜਿਹੜਾ ਦਲਿਤ ਆ, ਉਹ ਮੰਗ ਕਰਦਾ ਪੰਜਾਬ ਸਰਕਾਰ ਤੋਂ ਕਿ ਉਹਦੇ ਖਿਲਾਫ NSA ਲਾਈ ਜਾਵੇ। ਨੈਸ਼ਨਲ ਸਿਕਿਉਰਿਟੀ ਐਕਟ ਜਿਹੜੀ ਆ, ਜਦੋਂ ਉਹਦੇ ਤੇ ਲੱਗੂਗਾ ਤਾਂ ਉਹਦੇ 'ਚ ਦਹਿਸ਼ਤ ਪੈਦਾ ਹੋਊਗੀ, ਬਾਕੀਆਂ ਤੋਂ ਵੀ ਇੱਕ ਟੈਨਸ਼ਨ ਹੋਊਗੀ ਕਿ ਜੇ ਕਿਸੇ ਵੀ ਮਹਾਪੁਰਸ਼ ਦੀ ਅਸੀਂ ਮੂਰਤੀ ਨੂੰ ਖੰਡਿਤ ਕਰਾਂਗੇ, ਭਾਰਤੀ ਸੰਵਿਧਾਨ ਦਾ ਅਪਮਾਨ ਕਰਾਂਗੇ, ਭਾਰਤੀ ਸੰਵਿਧਾਨ ਨੂੰ ਜਲਾਉਣ ਦੀ ਕੋਸ਼ਿਸ਼ ਕਰਾਂਗੇ, ਤਾਂ ਉਸ ਨੂੰ ਅਸਾਮ ਭੇਜਿਆ ਜਾਊਗਾ। ਸਾਡੀ ਇਸ ਕਰਕੇ ਮੰਗ।
ਕਿਹਾ ਜਾ ਰਿਹਾ ਦੁਬਈ ਤੋਂ ਆਇਆ ਸੀ ਉਹ?
ਹਾਂ।
ਪਰਿਵਾਰ ਨੂੰ ਮਿਲਿਆ।
ਸਾਰਾ ਪਰਿਵਾਰ, ਉਹਦੀ ਕੱਲ ਮਦਰ ਨੇ ਬਿਆਨ ਦਿੱਤਾ ਵਾ ਕਿ ਸਾਡੇ ਕਹਿਣਕਾਰੀ ਨਹੀਂ ਹੈ, ਇਹ 4-5 ਮਹੀਨੇ ਤੋਂ ਪਹਿਲਾਂ ਦੁਬਈ 'ਚ ਸੀ ਔਰ ਹੁਣੇ ਆਇਆ ਸੀ ਔਰ ਇਹ ਮੋਨਾ ਵਾ। ਜਾਣ ਬੁੱਝ ਕੇ ਇਹਦੇ ਉੱਤੇ ਦਸਤਾਰ ਸਜਾ ਕੇ ਏਜੰਸੀਆਂ ਨੇ ਸਾਡੀ ਪੰਜਾਬ ਦੀ ਧਰਤੀ ਤੇ ਭਾਈਚਾਰਕ ਸਾਂਝ ਜਿਹੜੀ ਆ ਉਹਨੂੰ ਖਤਮ ਕਰਨ ਦੀ ਸਾਜ਼ਿਸ਼ ਰਚੀ, ਜਿਹੜੇ ਪੰਜਾਬ ਦੇ ਲੋਕ ਜਿਹੜੇ ਆ ਉਹ ਕਦੀ ਬਰਦਾਸ਼ਤ ਨਹੀਂ ਕਰਨਗੇ।
ਕੀ ਮੰਨਿਆ ਜਾ ਰਿਹਾ ਕਿ ਪੰਜਾਬ ਦਾ ਮਾਹੌਲ ਵੀ ਇਸ ਨਾਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ?
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਆ ਕਿ ਇਹ ਸ਼ਰਾਰਤ ਕੋਈ ਛੋਟੀ ਨਹੀਂ ਆ, ਕਿਉਂਕਿ ਇਸ ਦੇਸ਼ ਦੇ ਕਰੋੜਾਂ ਲੋਕਾਂ ਦੇ ਮਸੀਹਾ ਜਿਹੜੇ ਨੇ ਉਹ ਪਰਮ ਪੂਜਨੀय ਬਾਬਾ ਸਾਹਿਬ ਡਾਕਟਰ ਅੰਬੇਡਕਰ ਸਾਹਿਬ ਨੇ, ਔਰ ਉਹਨਾਂ ਦਾ ਮੂਰਤੀ ਨੂੰ ਖੰਡਿਤ ਕਰਨਾ, ਭਾਰਤੀ ਸੰਵਿਧਾਨ ਨੂੰ ਜਲਾਉਣਾ, ਇਹ ਇੱਕ ਸਿੱਧੀ ਦੀ ਸਿੱਧੀ ਗੱਲ ਆ ਕਿ ਪੰਜਾਬ ਦੇ ਵਿੱਚ ਜਾਂ ਦੇਸ਼ ਦੇ ਅੰਦਰ ਆਪਸੀ ਜਿਹੜੀ ਪਿਆਰ ਮੁਹੱਬਤ ਭਾਈਚਾਰਕ ਸਾਂਝ ਆ ਉਸ ਨੂੰ ਖਤਮ ਕੀਤਾ ਜਾਵੇ। ਲੇਕਿਨ ਕਿਉਂਕਿ ਪੰਜਾਬ ਦੀ ਸਾਡੀ ਧਰਤੀ ਜਿਹੜੀ ਪੀਰਾਂ ਫਕੀਰਾਂ ਔਲੀਆ ਪੈਗੰਬਰ ਅਤੇ ਰਹਿਬਰ ਦੇ ਗੁਰੂਆਂ ਦੀ ਧਰਤੀ ਆ, ਇੱਥੇ ਕਦੀ ਆਪਸ ਵਿੱਚ ਦੰਗੇ ਜਿਹੜੇ ਆ ਉਹ ਕਦੀ ਨਹੀਂ ਹੋਏ, ਅੱਤਵਾਦ ਦੇ ਟਾਈਮ ਨਹੀਂ ਹੋਏ, ਹੁਣ ਕਿੱਦਾਂ ਹੋ ਜਾਣਗੇ? ਇਸ ਕਰਕੇ ਜਿਹੜੇ ਸ਼ਰਾਰਤੀ ਅਨਸਰ ਨੇ ਇਹ ਕੰਮ ਕੀਤਾ ਜਾਂ ਇਹਦੇ ਪਿੱਛੇ ਜਿਹੜੇ ਹੋਰ ਨੇ, ਉਹ ਸਾਰੇ ਨੰਗੇ ਹੋਣੇ ਚਾਹੀਦੇ ਆ। ਉਹਨਾਂ ਦੇ ਖਿਲਾਫ ਜਿਹੜੀ ਹੈ NSA ਲੱਗਣੀ ਚਾਹੀਦੀ ਆ ਔਰ ਮੌਜੂਦਾ ਜਿਹੜੇ ਜੱਜ ਨੇ ਉਹਨਾਂ ਕੋਲ ਇਸ ਦੀ ਇਨਕੁਆਇਰੀ ਜਿਹੜੀ ਆ ਉਹ ਹੋਣੀ ਚਾਹੀਦੀ, ਤਾਂ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋ ਸਕੇ।
ਖਾਸ ਦਿਨ ਚੁਣਿਆ ਗਿਆ ਇਸ ਘਟਨਾ ਲਈ?
ਜੀ?
ਇੱਕ ਖਾਸ ਦਿਨ ਮੈਂ ਕਿਹਾ ਚੁਣਿਆ ਗਿਆ।
ਹਾਂ, ਜਾਣ ਬੁੱਝ ਕੇ ਗਣਤੰਤਰ ਦਿਵਸ 26 ਜਨਵਰੀ ਦਾ ਦਿਨ ਜਿਹੜਾ ਵਾ ਉਹ ਜਾਣ ਬੁੱਝ ਕੇ ਚੁਣਿਆ ਜਾ ਕੇ ਤਾਂ ਕਿ ਪੰਜਾਬ ਦਾ ਮਾਹੌਲ ਜਿਹੜਾ ਵਾ ਉਹ ਖਰਾਬ ਕੀਤਾ ਜਾ ਸਕੇ।
ਹੁਣ ਆਖਰੀ ਕੀ ਮੰਗ ਕੀ ਹੈ?
ਮੰਗ ਇਹੀ ਹੈ ਕਿ ਉਸ ਦੇ ਖਿਲਾਫ NSA ਲਾਈ ਜਾਵੇ, ਪਲੱਸ ਉਹਦੇ ਪਿੱਛੇ ਕੌਣ ਲੋਕ ਨੇ ਹੋਰ, ਉਹ ਲੋਕ ਨੰਗੇ ਹੋਣੇ ਚਾਹੀਦੇ। ਐਂਡ then ਸਭ ਤੋਂ ਜ਼ਰੂਰੀ ਗੱਲ ਜਿਹੜੀ ਆ ਕਿ ਮੌਜੂਦਾ ਹਾਈ ਕੋਰਟ ਦੇ ਜੱਜ ਸਾਹਿਬ ਕੋਲੋਂ ਉਸ ਦੀ ਇਨਕੁਆਇਰੀ ਬਿਠਾਉਣੀ ਚਾਹੀਦੀ ਆ, ਤਾਂ ਕਿ ਘੱਟੋ ਘੱਟ ਪਤਾ ਲੱਗੇ ਇਹਦੇ ਪਿੱਛੇ ਏਜੰਸੀ ਕਿਹੜੀਆਂ ਉਹ ਕੰਮ ਕਰ ਰਹੀਆਂ।
ਪੰਜਾਬ ਦੇ ਲੋਕਾਂ ਦਾ ਕਿਹੋ ਜਿਹਾ ਸਹਿਯੋਗ ਮਿਲਿਆ ਲੁਧਿਆਣਾ ਬੰਦ?
ਬਹੁਤ ਸਹਿਯੋਗ ਮਿਲਿਆ। ਮੈਂ ਸਿਰ ਝੁਕਾਣਾ ਉਹਨਾਂ ਸਾਰੇ ਸਤਿਕਾਰਯੋਗ ਆਪਣੇ ਭਰਾਵਾਂ ਨੂੰ, ਵਪਾਰੀਆਂ ਨੂੰ, ਕਾਰੋਬਾਰੀਆਂ ਨੂੰ, ਦੁਕਾਨਦਾਰਾਂ ਨੂੰ, ਇੰਡਸਟਰੀਲਿਸਟ ਨੂੰ, ਕਾਰਖਾਨੇਦਾਰਾਂ ਨੂੰ ਕਿ ਜਿਨ੍ਹਾਂ ਨੇ ਸਾਡੀ ਅਪੀਲ ਤੇ ਅੱਜ ਪੂਰੀ ਤਰ੍ਹਾਂ ਲੁਧਿਆਣਾ ਜਿਹੜਾ ਵਾ ਉਸ ਨੂੰ ਬੰਦ ਰੱਖਿਆ ਔਰ ਸਾਡੇ ਤੇ ਉਹਨਾਂ ਦਾ ਇਹ ਪਰਸਨਲ ਅਹਿਸਾਨ ਆ।
ਅਸੀਂ ਇਸ ਨੂੰ ਮੰਨ ਕੇ ਚੱਲਾਂਗੇ ਔਰ ਹਮੇਸ਼ਾ ਹੀ ਉਹਨਾਂ ਨਾਲ ਜਿਹੜਾ ਵਾ ਸਾਨੂੰ ਵੀ ਬੁਲਾਉਣਗੇ, ਅਸੀਂ ਵੀ ਜ਼ਰੂਰ ਖੜਿਆ ਕਰਾਂਗੇ।
ਧਰਨਾ ਜਾਰੀ ਰਹੇਗਾ?
ਇਹ 5 ਵਜੇ ਤੱਕ।
ਕਿੱਦਾਂ ਦਾ ਮਾਹੌਲ ਹੈ ਅੱਜ ਜੋ ਜਿਸ ਤਰ੍ਹਾਂ ਦਾ ਬੰਦ?
ਮਾਹੌਲ ਸਾਡੇ ਨਾਲ ਬੈਟਰ ਤਾਂ ਤੁਸੀਂ ਜਾਣਦੇ ਹੋ, ਮੈਂ ਤਾਂ ਇੱਥੇ ਸਟੈਟਿਕ ਹੈਗਾ, ਲੇਕਿਨ ਦੇਖੋ ਇਹ ਪੀਸਫੁਲ ਪ੍ਰੋਟੈਸਟ ਹੈ ਸੰਵਿਧਾਨ ਬਚਾਓ ਮੋਰਚਾ ਦਾ, ਰਿਗਾਰਡਿੰਗ ਜਿਹੜਾ ਇਨਸੀਡੈਂਟ ਹੋਇਆ 26 ਜਨਵਰੀ ਦਾ, 26 ਜਨਵਰੀ ਨੂੰ ਉੱਥੇ ਅੰਮ੍ਰਿਤਸਰ ਦੇ ਵਿੱਚ ਜੀ।
ਬਾਜ਼ਾਰ ਵੀ ਬੰਦ ਕੀਤੇ ਗਏ ਨੇ?
ਹਾਂ, ਬਾਜ਼ਾਰ ਇਹਨਾਂ ਨੇ ਕੱਲ੍ਹ ਹੀ ਰਿਕੁਐਸਟ ਇਹਨਾਂ ਨੇ ਪ੍ਰਾਇਰ ਕਾਲ ਦਿੱਤੀ ਸੀ ਬਾਜ਼ਾਰਾਂ ਨੂੰ, ਤੇ ਬਾਜ਼ਾਰ ਵਾਲੇ ਹੁਣ ਤੁਸੀਂ ਦੇਖ ਰਹੇ ਹੋ ਕਿ ਹਾਂ ਵੀ ਉਹ ਆਪਣੀ will ਦੇ ਨਾਲ ਹੀ ਸਪੋਰਟ ਕੀਤਾ ਉਹਨਾਂ ਨੇ, ਤੇ ਇਸ ਕਰਕੇ ਕਿਸੇ ਨੇ ਕੋਈ ਜਿਹੜੇ ਵਪਾਰਕ ਸੰਸਥਾਨ ਨੇ ਉਹਨਾਂ ਨੇ ਵੀ ਇਹਨਾਂ ਨੂੰ ਸਪੋਰਟ ਕੀਤਾ, ਤੇ ਇਸ ਕਰਕੇ ਦੁਕਾਨਾਂ ਬੰਦ ਨੇ।
ਕਿਸ ਤਰ੍ਹਾਂ ਦੇ ਪ੍ਰਬੰਧ ਕੀਤੇ ਗਏ ਤੁਹਾਡੇ ਵੱਲੋਂ ਪੁਲਿਸ?
ਪ੍ਰਬੰਧ ਦੇਖੋ, ਸਾਡੇ ਕੋਲ ਸਿਕਿਉਰਿਟੀ, ਸਾਡੇ ਵਾਸਤੇ ਸਿਕਿਉਰਿਟੀ ਪ੍ਰੋਗਰਾਮ ਹੈ, ਸਾਡੇ ਵਾਸਤੇ ਸੇਫਟੀ ਜਿਹੜੀ ਸਿਕਿਉਰਿਟੀ ਹੈਗੀ ਸਮਾਜ ਦੀ, ਉਹ ਸਾਡੀ ਪ੍ਰਾਇੋਰਟੀ ਨੰਬਰ 1 ਹੁੰਦੀ ਹੈ। ਤੇ ਉਹਦੇ ਵਾਸਤੇ ਜੋ ਸਾਡੇ ਨੋਰਮਸ ਹੈਗੇ ਨੇ, ਜੋ ਸਾਡੀਆਂ ਸਿਕਿਉਰਿਟੀ ਦੀ ਇੰਸਟਰਕਸ਼ਨਸ ਟਾਈਮ ਟੂ ਟਾਈਮ ਜੋ ਆਪਾਂ ਨੂੰ ਡੀਜੀ ਸਾਹਿਬ ਹੈੱਡਕੁਆਟਰ ਤੋਂ ਹੁੰਦੀਆਂ ਨੇ ਜਾਂ ਜੋ ਸਾਡੀ ਸੀਪੀ ਸਾਹਿਬ ਦੇ ਦਿੱਤਾ, ਉਹਨੂੰ ਪ੍ਰੋਪਰ ਆਪਾਂ ਫੋਲੋ ਕਰ ਰਹੇ ਹਾਂ।